ਭਗਵੰਤ ਮਾਨ ਨੂੰ ਬਦਲਣ ਬਾਰੇ ਸਿਸੋਦੀਏ ਦਾ ਵੱਡਾ ਬਿਆਨ, ਬਦਲ ਦਿੱਤੀ ਸਿਸੋਦੀਏ ਨੇ ਹਵਾ, ਟਿਕ ਟਿਕੀ ਹਾਲੇ ਵੀ ਬਰਕਰਾਰ। ਕੀ ਚੱਲ ਰਿਹਾ ਆਖਿਰਕਾਰ? ਕੀ ਭਗਵੰਤ ਮਾਨ ਸੱਚੀ ਬਦਲੇ ਜਾ ਰਹੇ ਨੇ ਜਾਂ ਭਗਵੰਤ ਮਾਨ ਬਣੇ ਰਹਿਣਗੇ? ਇਸ ਨੂੰ ਲੈ ਕੇ ਮਨੀਸ਼ ਸਿਸੋਦੀਏ ਨੇ ਕੁਝ ਚੀਜ਼ਾਂ ਸਾਫ਼ ਕੀਤੀਆਂ ਨੇ, ਪਰ ਇੱਥੇ ਵੀ ਗੱਲ ਕਰਦੇ ਹਾਂ, ਕੀ ਭਗਵੰਤ ਮਾਨ ਨੂੰ ਬਦਲਣ ਦੀਆਂ ਖਬਰਾਂ ਪਲਾਂਟ ਕਰਾਈਆਂ ਜਾ ਰਹੀਆਂ ਨੇ? ਇੱਥੇ ਵੀ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਬਾਜ਼ਾਰ ਦੇ ਵਿੱਚ ਖਬਰ ਗਰਮ ਹੈ। ਮੈਂ ਤੁਹਾਨੂੰ ਪਹਿਲਾਂ ਖਬਰ ਦੇ ਚੁੱਕਿਆ ਕਿ ਭਗਵੰਤ ਮਾਨ ਤੋਂ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ, ਪ੍ਰੈਸ਼ਰ ਪਾਇਆ ਜਾ ਰਿਹਾ ਹੈ ਭਗਵੰਤ ਮਾਨ ਤੋਂ ਅਸਤੀਫਾ ਦੇਣ ਦੇ ਲਈ ਜਾਂ ਉਹਨੂੰ ਲਾਂਭੇ ਕਰਨ ਦੇ ਲਈ। ਪਰ ਇਸੇ ਵਿਚਕਾਰ ਮਨੀਸ਼ ਸਿਸੋਦੀਆ ਦਾ ਇੱਕ ਵੱਡਾ ਤੇ ਅਹਿਮ ਬਿਆਨ ਆਇਆ ਇਸ ਸਭ ਕਾਸੇ ਨੂੰ ਲੈ ਕੇ। ਹਾਲਾਂਕਿ ਇਹ ਬਿਆਨ ਸਿੱਧਮ ਸਿੱਧਾ ਨਹੀਂ ਹੈ, ਪਰ ਵਿੰਗ ਵੱਲ ਪਾ ਕੇ ਜ਼ਰੂਰ ਹੈ, ਚੀਜ਼ਾਂ ਸਪਸ਼ਟ ਹੁੰਦੀਆਂ ਨਜ਼ਰ ਆਉਂਦੀਆਂ ਨੇ। ਭਗਵੰਤ ਮਾਨ ਨੂੰ ਬਦਲੇ ਜਾਣ ਦੀਆਂ ਖਬਰਾਂ ਜਿਹੜੀਆਂ ਚੱਲੀਆਂ, ਉਹ ਬਹੁਤ ਭਰੋਸੇਯੋਗ ਸੂਤਰਾਂ ਤੋਂ ਚੱਲ ਰਹੀਆਂ ਨੇ ਤੇ ਇਹ ਖਲਾਰਾ ਲੰਬੇ ਸਮੇਂ ਤੋਂ ਪਿਆ ਹੋਇਆ। ਭਗਵੰਤ ਮਾਨ ਨੂੰ ਜਿਗਰ ਦਾ ਇਨਫੈਕਸ਼ਨ ਹੈ ਕਿ ਉਹਨਾਂ ਦਾ ਪਲਸ ਰੇਟ ਘਟਿਆ, ਇਸ ਨੂੰ ਲੈ ਕੇ ਵੀ ਰੋਲਾ ਜਿਹੜਾ ਉਹ ਪਿਆ ਹੋਇਆ ਹੈ। ਖਬਰ ਦਿੱਤੀ ਸੀ ਤੁਹਾਨੂੰ ਕਿ ਭਗਵੰਤ ਮਾਨ ਦੇ ਉੱਤੇ ਪ੍ਰੈਸ਼ਰ ਹੈ, ਜੇ ਉਹ ਪ੍ਰੈਸ਼ਰ ਸਹਿ ਗਏ ਤਾਂ ਇੱਕ ਅਲੱਗਾ ਗੱਲ ਹੈ, ਜੇ ਉਹ ਪ੍ਰੈਸ਼ਰ ਨਾ ਸਹਾਰ ਸਕੇ ਤਾਂ ਉਹ ਘਰ ਜਾਣਗੇ, ਉਹਨਾਂ ਦਾ ਅਸਤੀਫਾ ਹੋਊਗਾ, ਛੁੱਟੀ ਹੋਊਗੀ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੋ ਫਾੜ ਹੋ ਸਕਦੀ ਹੈ। ਇਹ ਸਥਿਤੀ ਹਾਲੇ ਵੀ ਐਵੇਂ ਹੀ ਬਣੀ ਹੋਈ ਹੈ। ਪਰ ਅੱਜ ਮਨੀਸ਼ ਸਿਸੋਦੀਆ ਗਏ ਫੋਰਟਿਸ ਹਸਪਤਾਲ ਮੋਹਾਲੀ ਤੇ ਉੱਥੇ ਉਸ ਹਸਪਤਾਲ 'ਚ ਜਾਣ ਤੋਂ ਬਾਅਦ ਉਹਨਾਂ ਨੇ ਮੀਡੀਆ ਨੂੰ ਬਾਹਰ ਆ ਕੇ ਇੱਕ ਬਿਆਨ ਦਿੱਤਾ। ਉਹ ਕਹਿੰਦੇ ਕਿ ਮੁੱਖ ਮੰਤਰੀ ਦੀ ਸਿਹਤ 'ਚ ਸੁਧਾਰ ਹੋ ਰਿਹਾ, ਡਾਕਟਰ ਨਿਗਰਾਨੀ ਰੱਖ ਰਹੇ ਨੇ, ਪਲਸ ਰੇਟ ਘਟ ਗਿਆ ਸੀ, ਉਹ ਬਿਮਾਰ ਸੀ। ਪਰ ਉਹਨਾਂ ਨੇ ਨਾਲ ਹੀ ਕਹਿਤਾ ਕਿ ਉਹ ਠੀਕ ਹੋ ਕੇ ਮੁੱਖ ਮੰਤਰੀ ਫਿਰ ਕੰਮ ਸੰਭਾਲਣਗੇ। ਇਹਦਾ ਮਤਲਬ ਕਿ ਉਹਨਾਂ ਨੇ ਕਲੀਅਰ ਕਰਤਾ ਕਿ ਮੁੱਖ ਮੰਤਰੀ ਨਹੀਂ ਬਦਲੇ ਜਾ ਰਹੇ, ਮੁੱਖ ਮੰਤਰੀ ਨਹੀਂ ਬਦਲੇ ਜਾ ਰਹੇ। ਇਹ ਗੱਲ ਮਨੀਸ਼ ਸਿਸੋਦੀਆ ਨੇ ਆਪਣੀਆਂ ਗੱਲਾਂ 'ਚ ਕਲੀਅਰ ਕਰਤੀ। ਹਾਲਾਂਕਿ ਉਹਨਾਂ ਨੇ ਮੀਡੀਆ ਦੇ ਬਿਆਨ ਲਏ ਜਾਂ ਨਹੀਂ ਲਏ, ਇਹਦੇ ਬਾਰੇ ਜਾਣਕਾਰੀ ਜਿਹੜੀ ਆ ਉਹ ਨਹੀਂ ਆ ਰਹੀ। ਜੋ ਖਬਰ ਜੋ ਮੇਰੇ ਤੱਕ ਬਿਆਨ ਆਇਆ ਉਹ ਇਹ ਹੈ ਕਿ ਉਹਨਾਂ ਨੇ ਇੰਨੀ ਗੱਲ ਕਹੀ, ਉਹਨਾਂ ਨੇ ਕਿਹਾ ਕਿ ਉਹਨਾਂ ਦਾ ਦਿਲ ਇੱਥੇ ਹੈ, ਪੰਜਾਬ ਦੇ ਹੜ੍ਹਾਂ ਦੇ ਵਿੱਚ ਫਿਰਦਾ ਹੈ, ਬੇਸ਼ੱਕ ਉਹਨਾਂ ਦਾ ਸਰੀਰ ਜਿਹੜਾ ਉਹ ਹਸਪਤਾਲ 'ਚ ਹੈ। ਇਹ ਗੱਲਾਂ ਕਹੀਆਂ ਗਈਆਂ। ਆਪਾਂ ਪਹਿਲਾਂ ਮਨੀਸ਼ ਸਿਸੋਦੀਆ ਨੂੰ ਸੁਣਦੇ ਹਾਂ, ਫਿਰ ਅੱਗੇ ਚੱਲਦੇ ਹਾਂ।
मन प्यारे मुख्यमंत्री भगवंत मान जी की तबीयत पिछले दो तीन दिन से ख़राब चल रही थी। उनका इलेक्ट्रोलाइट डिसबैलेंस हुआ था, इम्बैलेंस हुआ था और दो दिन तो घर पे ही इलाज चल रहा था, हम सब लोग देख रहे थे उनको। लेकिन कल शाम को अचानक पल्स रेट काफ़ी नीचे आ गया, चवालीस तक आ गया था। तो उसके बाद उनको उनको हॉस्पिटल लेके आए और कल से डॉक्टर्स की देखरेख में हैं। अभी उनकी तबीयत ठीक है, पल्स रेट भी ठीक है, कोई घबराने की चीज़ नहीं है। और मुझे लगता है डॉक्टर्स के हिसाब से अभी एक दो दिन उनको और हॉस्पिटल में रहना पड़ेगा, ऐसा डॉक्टर्स की एडवाइस है।
उसके बाद वो पूरी तरह से स्वस्थ होकर पंजाब के लोगों के लिए फिर से काम करने लगेंगे। लेकिन मैं समझता हूँ कि उनका शरीर अभी यहाँ है, पर आत्मा तो अभी पंजाब में ही है। पूरे पंजाब में जो बाढ़ की स्थिति है उसी पे बात कर रहे थे और अभी कह भी रहे थे कि एक दो दिन में यहाँ हॉस्पिटल में रहते हुए ही मैं ऑफिसर्स के साथ बात करके अब जैसे जैसे पानी उतरेगा तो बाढ़ राहत के बाद जो ज़रूरत पड़ेगी गांव में उसके लिए पूरी योजना बनवा रहा हूँ और पूरी स्कीम पे उसी पे काम कर रहे हैं। तो मुझे लगता है एक दो दिन में यहाँ से ठीक होके फिर से पूरी तरह से वो मुख्यमंत्री के अपने सारे कामों को देखने लगेंगे। लेकिन अभी भी फ्लड रिलीफ को लेके और फ्लड के बाद जो स्थितियाँ गांव में बन रही हैं उनको लेके उनकी चिंता बनी हुई है, उस पर काम कर रहे हैं। उनका स्वास्थ्य ठीक है, एक दो दिन रहे।
आपके साथ बात हुई है जी आपके
मनीष जी, कोई टेस्ट वगैरह हुए हैं या डॉक्टर्स ने रिपोर्ट?
नहीं, टेस्ट वगैरह सब हो रहे हैं और डॉक्टर्स की पूरी टीम की देखरेख में ही अब पल्स रेट उनका ठीक है।
आपके साथ अभी क्या बात हुई है सर, प्लीज कहें।
तो यही सब बात। मन प्यारे मुख्यमंत्री भगवंत मान जी की तबीयत पिछले दो तीन दिन से ख़राब चल रही थी। उनका इलेक्ट्रोलाइट डिसबैलेंस हुआ था, इम्बैलेंस हुआ था और दो दिन तो घर पे ही इलाज चल रहा था, हम सब लोग देख रहे थे उनको। लेकिन कल शाम को अचानक पल्स रेट काफ़ी नीचे आ गया, चवालीस तक आ गया था। तो उसके बाद उनको उनको हॉस्पिटल लेके आए और कल से डॉक्टर्स की देखरेख में हैं। अभी उनकी तबीयत ठीक है, पल्स रेट भी ठीक है, कोई घबराने की चीज़ नहीं है। और मुझे लगता है डॉक्टर्स के हिसाब से अभी एक दो दिन उनको और हॉस्पिटल में रहना पड़ेगा, ऐसा डॉक्टर्स की एडवाइस है। उसके बाद वो पूरी तरह से स्वस्थ होकर पंजाब के लोगों के लिए फिर से काम करने लगेंगे। लेकिन मैं समझता हूँ कि उनका शरीर अभी यहाँ है।
ਤਾਂ ਤੁਸੀਂ ਮਨੀਸ਼ ਸਿਸੋਦੀਆ ਨੂੰ ਸੁਣਿਆ। ਖਬਰ ਇਹ ਹੈ ਕਿ ਜੋ ਖਬਰਾਂ ਚਲਾਈਆਂ ਜਾ ਰਹੀਆਂ ਨੇ ਜਾਂ ਜੋ ਖਬਰ ਮੈਂ ਤੁਹਾਨੂੰ ਦਿੱਤੀ, ਉਹ ਖਬਰ ਬਿਨਾਂ ਸਿਰ ਪੈਰ ਤੋਂ ਨਹੀਂ ਆਈ। ਉਹ ਖਬਰ ਬਕਾਇਦਗੀ ਦੇ ਨਾਲ ਸੋਰਸਸ ਦੇ ਥਰੂ ਖਬਰ ਟਰੈਵਲ ਕਰਕੇ ਤੁਹਾਡੇ ਤੱਕ ਪਹੁੰਚੀ ਹੈ। ਹੁਣ ਇਹਨਾਂ ਨੇ ਕੀ ਸੈਟਿੰਗ ਕੀਤੀ ਹੈ ਕਿ ਨਹੀਂ ਕੀਤੀ, ਇੱਕ ਅਲੱਗ ਗੱਲ ਹੈ, ਪਰ ਮਨੀਸ਼ ਸਿਸੋਦੀਆ ਸਪਸ਼ਟ ਕਰਦੇ ਨਜ਼ਰ ਆਏ ਕਿ ਮੁੱਖ ਮੰਤਰੀ ਭਗਵੰਤ ਮਾਨ ਹੀ ਰਹਿਣਗੇ। ਹੁਣ ਦੂਜੀ ਗੱਲ ਇੱਥੇ ਇਹ ਸਪਸ਼ਟ ਕਰਨ ਵਾਲੀ ਹੈ ਕਿ ਇਹ ਖਬਰਾਂ ਕੁਝ ਲੋਕ ਕਹਿੰਦੇ ਨੇ ਕਿ ਪਲਾਂਟ ਕਰਾਈਆਂ ਗਈਆਂ। ਫਿਰ ਇਹ ਪਲਾਂਟ ਕਿਉਂ ਕਰਾਈਆਂ ਗਈਆਂ, ਕਿੰਨੇ ਕਰਾਈਆਂ ਗਈਆਂ? ਪਾਣੀ ਮਾਪਣ ਦੀ ਗੱਲ ਸੀ, ਪਾਣੀ ਫਿਰ ਕਿੰਨੀ ਕੁ ਵਾਰ ਮਾਪਣਾ? ਪਿਛਲੇ ਵਾਰ ਵੀ ਪਾਣੀ ਮਾਪ ਚੁੱਕੇ ਸੀਗੇ, ਇਸ ਵਾਰ ਕੀ ਪਾਣੀ ਮਾਪਣਾ ਹੈ? ਕੀ ਲੋੜ ਹੈ ਪਾਣੀ ਮਾਪਣ ਦੀ? ਇਹ ਇੱਕ ਸਵਾਲ ਹੈ ਜਿਹਦਾ ਜਵਾਬ ਨਾ ਚਾਹੁੰਦਾ ਕਿ ਵਾਰ-ਵਾਰ ਪਾਣੀ ਕਾਹਤੋਂ ਮਾਪਿਆ ਜਾ ਰਿਹਾ। ਦਿੱਲੀ ਲੋਬੀ ਦੇ ਖਿਲਾਫ ਪ੍ਰੈਸ਼ਰ ਦਿੱਲੀ ਲੋਬੀ ਦੇ ਖਿਲਾਫ ਵੀ ਹੈ ਕਿ ਪੰਜਾਬ ਦੇ ਲੋਕਾਂ ਦੇ ਵਿੱਚ ਹਰਮੀਤ ਸਿੰਘ ਪਠਾਨ ਮਾਜਰਾ, ਹੁਣ ਖਬਰ ਆ ਰਹੀ ਹੈ ਕਿ ਹਰਮੀਤ ਸਿੰਘ ਪਠਾਨ ਮਾਜਰਾ ਵੀ ਦਸਤਿਆਬ ਹੋ ਗਿਆ, ਯਾਨੀ ਕਿ ਉਹ ਇਹਨਾਂ ਦੇ ਕੋਲ ਹੀ ਨੇਗੇ, ਕਿਤੇ ਕਿਸੇ ਦੇ ਘਰੇ ਰੱਖੇ ਹੋਏ ਨੇ। ਹਾਲੇ ਤੱਕ ਇਹ ਗੱਲ ਜਿਹੜੀ ਉਹ ਚੱਲ ਰਹੀ ਹੈ। ਹਰਮੀਤ ਪਠਾਨ ਮਾਜਰਾ ਜਿੰਨਾ ਸਮਾਂ ਰੂਪੋਸ਼ ਨੇ, ਓਨਾ ਸਮਾਂ ਭਗਵੰਤ ਮਾਨ ਨੂੰ ਬਦਲੇ ਜਾਣ ਦੀਆਂ ਅਟਕਲਾਂ ਐਵੇਂ ਕਾਇਮ ਰਹਿਣਗੀਆਂ, ਕਿਉਂਕਿ ਮੇਨ ਹੈਂਡਲਰ ਹਰਮੀਤ ਪਠਾਨ ਮਾਜਰਾ ਨੇ ਭਗਵੰਤ ਮਾਨ ਦਾ। ਜੇ ਤਾਂ ਉਹ ਇਸ ਨੰਬਰ ਤੱਕ ਲੈ ਗਏ ਗਿਣਤੀ ਨੂੰ ਜਿਹੜੀ ਲੋੜੀਂਦੀ ਹੈ, ਤਾਂ ਪਾਰਟੀ ਦੋ ਫਾੜ ਹੋ ਹੋਣੀ ਤੈਅ ਹੈ ਜਾਂ ਹੋ ਸਕਦੀ ਹੈ।
ਤੇ ਮੁੱਖ ਮੰਤਰੀ ਫਿਰ ਕੌਣ ਬਣਦਾ, ਕੌਣ ਨਹੀਂ, ਫਿਰ ਤਾਂ ਉਹ ਇੱਕ ਨਵੀਂ ਸਟੋਰੀ ਚੱਲ ਜਾਣੀ ਹੈ। ਪਰ ਇਹ ਗੱਲ ਜ਼ਰੂਰ ਹੈ ਕਿ ਭਗਵੰਤ ਮਾਨ ਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਆ ਉਹਦਾ ਛੱਡਣ ਦੇ ਲਈ। ਉਹ ਪ੍ਰੈਸ਼ਰ ਨੂੰ ਭਗਵੰਤ ਮਾਨ ਟੈਕਲ ਕਰ ਪਾਉਂਦੇ ਨੇ ਜਾਂ ਫਿਰ ਭਗਵੰਤ ਮਾਨ ਕੋਈ ਸੌਦਾ ਕਰ ਲੈਂਦੇ ਨੇ, ਇਹ ਹਲੇ ਸਥਿਤੀ ਬਣੀ ਹੋਈ ਹੈ। ਪਰ ਇੱਕ ਗੱਲ ਜ਼ਰੂਰ ਹੈ ਕਿ ਕੁਝ ਨਾ ਕੁਝ ਤਾਂ ਘਟਿਆ ਹੈ, ਜ਼ਿਆਦਾ ਕੋਈ ਡੀਲ ਖੜਕੀ ਹੈ ਜਾਂ ਕੋਈ ਡੀਲ ਜਿਹੜੀ ਆ ਫਾਈਨਲ ਕੀਤੀ ਗਈ ਹੈ ਉਪ ਮੁੱਖ ਮੰਤਰੀ ਲਾਉਣ ਵਾਲੀ ਜਾਂ ਕੁਝ ਹੋਰ, ਜਾਂ ਇਹ ਵੀ ਹੋ ਸਕਦਾ ਕਿ ਮੁੱਖ ਮੰਤਰੀ ਦੀ ਲੰਬੀ ਬਿਮਾਰੀ ਦਿਖਾਈ ਜਾਵੇ ਤੇ ਉਸ ਤੋਂ ਬਾਅਦ ਮੁੱਖ ਮੰਤਰੀ ਨੂੰ ਕਿਹਾ ਜਾਵੇ, ਮੁੱਖ ਮੰਤਰੀ ਖੁਦ ਹੀ ਕਹਿ ਦੇਣ ਕਿ ਮੈਂ ਜਿਹੜਾ ਸਿਹਤ ਠੀਕ ਨਹੀਂ, ਮੈਂ ਪਾਸੇ ਹਟਦਾ, ਇਹ ਵਾਲੀ ਸਥਿਤੀ ਪੈਦਾ ਹੋ ਸਕਦੀ ਹੈ। ਪਰ ਸਭ ਤੋਂ ਵੱਡੇ ਚਾਂਸ ਇਹ ਨੇ ਕਿ ਜੇ ਭਗਵੰਤ ਮਾਨ ਦੇ ਨਾਲ ਧੱਕਾ ਹੋਇਆ ਤਾਂ ਆਮ ਆਦਮੀ ਪਾਰਟੀ ਦੋ ਫਾੜ ਹੋਵੇਗੀ ਹੋਵੇਗੀ। ਹਾਲੇ ਟਿਕਟਿਕੀ ਬਰਕਰਾਰ ਹੈ, ਮੈਂ ਇਸੇ ਕਰਕੇ ਕਹਿ ਰਿਹਾ ਕਿ ਟਿਕਟਿਕੀ ਬਰਕਰਾਰ ਹੈ। ਬੇਸ਼ੱਕ ਮਨੀਸ਼ ਸਿਸੋਦੀਆ ਨੇ ਚੀਜ਼ਾਂ ਨੂੰ ਸਪਸ਼ਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਹੜੇ ਸੱਜਣ ਇਹ ਗੱਲ ਕਹਿ ਰਹੇ ਹੈ ਕਿ ਖਬਰ ਪਲਾਂਟ ਕੀਤੀਆਂ ਜਾ ਰਹੀਆਂ ਨੇ, ਮੰਨ ਲੈਂਦੇ ਆ ਖਬਰਾਂ ਪਲਾਂਟ ਹੁੰਦੀਆਂ ਨੇਗੀਆਂ, ਪਰ ਜੇ ਖਬਰਾਂ ਪਲਾਂਟ ਹੁੰਦੀਆਂ ਨੇ ਤਾਂ ਇਹ ਕੌਣ ਕਰ ਰਿਹਾ ਹੈ, ਕਿੱਥੋਂ ਕਰ ਰਿਹਾ ਹੈ ਤੇ ਕਿਉਂ ਕਰ ਰਿਹਾ? ਇਹ ਦੋ ਵੱਡੇ ਸਵਾਲ ਨੇ ਜਿਹੜੇ ਉਹ ਉੱਭਰ ਕੇ ਸਾਹਮਣੇ ਆ ਰਹੇ ਨੇ ਕਿ ਜੇ ਪਲਾਟ ਹੋ ਰਹੀਆਂ ਨੇ ਤਾਂ ਇਹਨਾਂ ਨੂੰ ਕੌਣ ਕਰ ਰਿਹਾ ਹੈ, ਵੱਡਾ ਸਭ ਤੋਂ ਵੱਡਾ ਪ੍ਰਸ਼ਨ ਹੈ। ਉਹਦਾ ਮਕਸਦ ਕੀ ਹੈ? ਇਹ ਇਹ ਦੋ ਪ੍ਰਸ਼ਨ ਨੇ ਨਾ ਕਿ ਇਹ ਫਿਰ ਕਿਉਂ ਕੀਤਾ ਗਿਆ। ਕੋਈ ਐਵੇਂ ਤਾਂ ਸ਼ੁਰਲੀ ਛੱਡ ਨਹੀਂ ਸਕਦਾ। ਜਿਹੜੇ ਮੇਰੇ ਕ੍ਰੈਡੀਬਲ ਸੋਰਸਸ ਸੀਗੇ, ਉਹਨਾਂ ਦੋਨਾਂ ਦਾ, ਪਹਿਲੇ ਸੋਰਸ ਤੇ ਦੂਜੇ ਸੋਰਸ ਦਾ ਆਪਸ 'ਚ ਕੋਈ ਤਾਲਮੇਲ ਨਹੀਂ ਹੈ। ਇਸ ਕਰਕੇ ਖਬਰ ਜਿਹੜੀ ਹੈ ਮੈਂ ਤੁਹਾਨੂੰ ਦਿੱਤੀ ਕਿ ਭਗਵੰਤ ਮਾਨ ਦੇ ਉੱਤੇ ਪ੍ਰੈਸ਼ਰ ਹੈ, ਭਗਵੰਤ ਮਾਨ ਦਾ ਅਸਤੀਫਾ ਹੋ ਸਕਦਾ ਹੈ। ਜੇ ਅਸਤੀਫਾ ਨਹੀਂ ਹੁੰਦਾ, ਪ੍ਰੈਸ਼ਰ ਬਣਿਆ ਰਹਿੰਦਾ, ਭਗਵੰਤ ਮਾਨ ਉਸ ਪ੍ਰੈਸ਼ਰ ਨੂੰ ਟੈਕਲ ਨਹੀਂ ਕਰ ਪਾਉਂਦੇ ਤਾਂ ਪਾਰਟੀ ਦੋ ਫਾੜ ਹੋ ਸਕਦੀ ਹੈ। ਤੇ ਜਿੰਨਾ ਸਮਾਂ ਹਰਮੀਤ ਪਠਾਨ ਮਾਜਰਾ ਮੰਜਰੇ ਆਮ ਤੇ ਨਹੀਂ ਆਉਂਦੇ ਕਿਸੇ ਵੀ ਤਰੀਕੇ ਨਾਲ, ਉਨੇ ਸਮੇਂ ਤੱਕ ਭਗਵੰਤ ਮਾਨ ਦੇ ਜਾਣ ਦੇ ਉੱਤੇ, ਅਸਤੀਫੇ ਦੇ ਉੱਤੇ, ਪਾਰਟੀ ਦੀ ਟੁੱਟ ਦੇ ਉੱਤੇ ਪ੍ਰਸ਼ਨ ਚਿੰਨ੍ਹ ਲੱਗੇ ਰਹਿਣਗੇ। ਉਸ ਤੋਂ ਇਨਕਾਰ ਕਰਨਾ ਬਹੁਤ ਮੁਸ਼ਕਲ।